ਸਤਿ ਸ਼੍ਰੀ ਅਕਾਲ ਦੋਸਤੋ। ਵਾਤਾਵਰਨ ਦੀ ਸ਼ੁੱਧਤਾ ਲਈ ਅਤੇ ਧਰਤੀ ਨੂੰ ਹਰਾ ਭਰਾ ਬਣਾਉਣ ਦੇ ਲਈ ਜਿੱਥੇ ਵੀ ਜਗ੍ਹਾ ਮਿਲਦੀ ਹੈ, ਉੱਥੇ ਆਪਾਂ ਰੁੱਖ ਲਗਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ। ਇਸੇ ਹੀ ਲੜੀ ਤਹਿਤ ਅਤੇ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਤਹਿਤ ਡਰੇਨ ਕੰਢੇ ਲੱਗੇ ਬੂਟਿਆਂ ਨੂੰ ਪਾਣੀ ਦੀ ਜੋ ਸੇਵਾ ਹੈ, ਉਹ ਅੱਜ ਨਿਭਾਈ ਗਈ। ਸਾਡੇ ਨਾਲ ਅੱਜ ਬਹੁਤ ਹੀ ਸਤਿਕਾਰਯੋਗ ਸ਼੍ਰੀ ਕੁਲਵਿੰਦਰ ਰਾਮ ਜੀ ਵੀ ਇਸ ਮੌਕੇ ਬੂਟਿਆਂ ਨੂੰ ਪਾਣੀ ਦੇਣ ਲਈ ਸਾਡੇ ਨਾਲ ਪਹੁੰਚੇ। ਸੋ ਸਭ ਦਾ ਫਰਜ਼ ਹੈ ਇਹਨਾਂ ਬੂਟਿਆਂ ਦੀ ਦੇਖਭਾਲ ਕਰਨੀ ਅਤੇ ਇਹਨਾਂ ਨੂੰ ਲਗਾ ਕੇ ਆਪਣੀ ਧਰਤੀ ਨੂੰ ਹਰਾ ਭਰਾ ਬਣਾਉਣ ਵਿੱਚ ਯੋਗਦਾਨ ਦੇਣਾ ਪਊਗਾ, ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਹੈ ਜੋ ਸੁਰੱਖਿਅਤ ਰਹਿ ਸਕੇ ਔਰ ਸ਼ੁੱਧ ਹਵਾ ਵਾਲਾ ਹੋ ਸਕੇ। ਅੱਜ ਦਾ ਸਮਾਂ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਤਪ ਰਿਹਾ ਆ, ਕਿੰਨਾ ਟੈਂਪਰੇਚਰ ਵੱਧ ਰਿਹਾ ਆ, ਔਰ ਟੈਂਪਰੇਚਰ ਨੂੰ ਥੱਲੇ ਲਿਆਉਣ ਲਈ ਸਿਰਫ ਇੱਕੋ ਇੱਕ ਹੱਲ ਹੈ, ਇਹ ਰੁੱਖ ਲਗਾਉਣੇ ਔਰ ਪੁਰਾਣੇ ਰੁੱਖਾਂ ਨੂੰ ਸਾਂਭਣਾ, ਤਾਂ ਜੋ ਇਹ ਸਾਡੀ ਧਰਤੀ ਆ ਔਰ ਧਰਤੀ ਦਾ ਵੱਧ ਰਿਹਾ ਤਾਪਮਾਨ ਸਹੀ ਹੋ ਸਕੇ। ਜੇ ਅੱਜ ਰੁੱਖ ਲਗਾਉਂਦੇ ਹਾਂ ਤਾਂ ਉਹ ਘੱਟੋ ਘੱਟ 3-4 ਸਾਲ ਲੈਂਦਾ ਆਪਣਾ ਵਧਣ ਲਈ ਔਰ ਧਰਤੀ ਨੂੰ ਜਾਂ ਵਾਤਾਵਰਨ ਦੇ ਵਿੱਚ ਆਪਣਾ ਯੋਗਦਾਨ ਦੇਣ ਲਈ। ਸੋ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣਾ ਜੋ ਫਰਜ਼ ਪਹਿਚਾਣੋ ਔਰ ਧਰਤੀ ਨੂੰ ਅਤੇ ਵਾਤਾਵਰਨ ਦੀ ਸ਼ੁੱਧਤਾ ਲਈ ਰੁੱਖ ਲਗਾਓ ਔਰ ਉਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰੋ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।